ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਵੱਲੋਂ ਚਲਾਈ ਜਾ ਰਹੀ ਗੈਂਗਸਟਰਾਂ ਉੱਤੇ ਵਾਰ ਮੁਹਿੰਮ ਤਹਿਤ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਅੰਦਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਇਸੇ ਤਹਿਤ ਦਿਨ ਰਾਤ ਨਾਕਾਬੰਦੀ ਕਰਕੇ ਪੁਲਿਸ ਵੱਲੋਂ ਨਿਰੰਤਰ ਚੈਕਿੰਗ ਕੀਤੀ ਜਾ ਰਹੀ ਹੈ। ਪੇਸ਼ ਹੈ ਸ੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਸ਼ਮਿੰਦਰਪਾਲ ਅਤੇ ਕੈਮਰਾਮੈਨ ਪੂਜਾ ਦੀ ਵਿਸ਼ੇਸ਼ ਰਿਪੋਰਟ।
ਕੀਤੀ ਹੈ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸਵੇਰ ਦੀ ਕੰਟੀਨਿਊ ਚੱਲ ਰਹੀ ਹੈ। ਉਹਦੇ ਤਹਿਤ ਇਹ ਵਾਰ ਅਗੇਂਸਟ ਗੈਂਗਸਟਰ ਹੈ, ਮਤਲਬ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਤੇਜ਼ ਕਰਨ ਲਈ ਸਖਤੀ ਨਾਲ ਉਹਨਾਂ ਨਾਲ ਨਜਿੱਠਣ ਵਾਸਤੇ ਤੇ ਲੋਕਾਂ ਦੀ ਸੁਰੱਖਿਆ ਵਾਸਤੇ ਆਰੰਭ ਕੀਤੀ ਹੈ। ਔਰ ਉਹਦੇ ਤਹਿਤ ਸਾਡੀ ਇਹ ਕੋਸ਼ਿਸ਼ ਹੈ ਵੀ ਅਸੀਂ ਹਰ ਸ਼ੱਕੀ ਵਹੀਕਲ ਦੀ, ਹਰ ਸ਼ੱਕੀ ਵਿਅਕਤੀ ਦੀ, ਹਰੇਕ ਜਿੰਨੇ ਸਾਡੇ ਕੋਲ ਐਪਸ ਮਿਲੇ ਆ ਉਹਨਾਂ ਦੇ ਮੁਤਾਬਕ ਉਹਨਾਂ ਦੀ ਵੈਰੀਫਿਕੇਸ਼ਨ ਕਰੀਏ, ਉਹਨਾਂ ਦੀ ਚੈਕਿੰਗ ਕਰੀਏ ਤਾਂ ਕਿ ਵੱਧ ਤੋਂ ਵੱਧ ਇਸ ਚੀਜ਼ ਦਾ ਪ੍ਰਭਾਵ ਪਵੇ ਔਰ ਜਿਹੜੀ ਆਮ ਪਬਲਿਕ ਹੈ, ਆਮ ਜਨਤਾ, ਉਹ ਸੁਰੱਖਿਆ ਦੀ ਭਾਵਨਾ ਮਹਿਸੂਸ ਕਰੇ। ਕਿਸੇ ਨੂੰ ਡਰਨ ਦੀ, ਮਤਲਬ ਘਬਰਾਉਣ ਦੀ ਲੋੜ ਨਹੀਂ ਹੈਗੀ। ਕਿਸੇ ਕਿਸਮ ਦੀ ਵੀ ਕੋਈ ਸਾਨੂੰ ਇੰਟੀਮੇਸ਼ਨ, ਇਨਫੋਰਮੇਸ਼ਨ ਸਾਂਝੀ ਕਰ ਸਕਦੇ ਆ। ਅਸੀਂ ਬਿਲਕੁਲ ਐਕਟਿਵ ਐਕਸ਼ਨ ਕਰਨ ਵਾਸਤੇ। ਜਦੋਂ ਵੀ ਕਿਸੇ ਕਿਸਮ ਦੀ ਕਿਸੇ ਵੀ ਆਮ ਨਾਗਰਿਕ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹਨੂੰ ਸਾਡੇ ਕੋਲੋਂ ਡਰਨ ਦੀ ਲੋੜ ਨਹੀਂ ਹੈਗੀ। ਜਿਹੜੇ ਗੈਂਗਸਟਰ ਹੈ ਜਾਂ ਮਾੜੇ ਅਨਸਰ ਨੇ, ਮਾੜੇ ਕੰਮ ਕਰਨ ਵਾਲੇ, ਨਸ਼ਾ ਤਸਕਰ, ਦੂਜੇ ਤੀਜੇ, ਉਹਨਾਂ ਦੇ ਉੱਤੇ ਪੁਲਿਸ ਦਾ ਡਰ ਤੇ ਪ੍ਰਭਾਵ ਪੈਦਾ ਕਰਨ ਲਈ ਇਹ ਮੁਹਿੰਮ ਚਲਾਈ ਗਈ ਹੈ। ਇਹ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਅਸੀਂ ਪੂਰੇ ਸਟਰਕਚਰ ਦੇ ਨਾਲ, ਪੂਰੇ ਉਸ ਸਿਸਟਮ ਦੇ ਨਾਲ ਵੱਧ ਤੋਂ ਵੱਧ ਬੈਰੀਕੇਡ ਲਾ ਕੇ ਨਵੇਂ ਸਾਨੂੰ ਸਾਧਨ ਪ੍ਰੋਵਾਈਡ ਕਰਾਏ ਗਏ ਆ। ਉਹਨਾਂ ਦੀ ਹੈਲਪ ਨਾਲ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਮੈਕਸੀਮਮ ਚੈਕਿੰਗ ਜਿਹੜੀ ਹੈ ਇੰਪਰੂਵ ਕਰ ਰਹੇ ਹਾਂ ਤੇ ਇਹ ਕੰਟੀਨਿਊ ਚੱਲੂਗੀ ਤੇ ਲੋਕਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਗੀ। ਸਾਡੇ ਵੱਲੋਂ ਪੂਰਨ ਸੁਰੱਖਿਆ ਤੇ ਪੂਰੀ ਕਾਰਵਾਈ ਸਮੇਂ ਸਿਰ ਨਾਲ ਦੀ ਨਾਲ ਐਕਟਿਵ ਹੋਊਗੀ।